ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਮਨ ਬੜਾ ਉਦਾਸ ਹੈ ਤੇ ਕਹਿ ਲਈਏ ਵੀ ਹਿਰਦਾ ਵਲੂੰਧਰਿਆ ਗਿਆ। ਅੱਜ ਇੱਕ ਘਟਨਾ ਸੁਣੀ ਤੇ ਜਿਹਦੇ ਵਿੱਚ ਸ਼ਰਮ ਨਾਲ ਅੱਖਾਂ ਨੀਵੀਆਂ ਹੋ ਗਈਆਂ ਤੇ ਦਿਲ ਅੰਦਰੋਂ ਚੀਕਾਂ ਮਾਰ-ਮਾਰ ਰੋ ਰਿਹਾ। ਘਟਨਾ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਾਂਗੇ ਵੀ ਅੱਜ ਹੋਇਆ ਕੀ ਹੈ। ਤੇ ਘਟਨਾ ਵੀ ਅਜਿਹੀ ਵੀ ਦੱਸਣ ਲੱਗੇ ਰੌਂਗਟੇ ਖੜੇ ਹੁੰਦੇ ਨੇ। ਤੁਹਾਨੂੰ ਦੱਸ ਦਵਾਂ ਕਿ ਅੱਜ ਜ਼ਿਲ੍ਹਾ ਮਲੇਰਕੋਟਲਾ ਦੀ ਹੱਦ ਦੇ ਅੰਦਰ ਇੱਕ ਨਾਬਾਲਿਗ ਲੜਕੀ ਦੇ ਨਾਲ, ਜਿਹਦੀ ਉਮਰ ਮਹਿਜ ਤਕਰੀਬਨ ਦੋ ਤੋਂ ਢਾਈ ਸਾਲ, ਸਿਰਫ ਦੋ ਤੋਂ ਢਾਈ ਸਾਲ, ਉਹ ਇੱਕ ਫੁੱਲਾਂ ਵਰਗੀ ਬੱਚੀ ਜਿਹਦੇ ਨਾਲ ਇੱਕ ਦਰਿੰਦੇ ਨੇ ਉਹਨੂੰ ਨੋਚ-ਨੋਚ ਕੇ ਖਾਧਾ, ਉਹਦੇ ਨਾਲ ਰੇਪ ਕੀਤਾ ਗਿਆ ਤੇ ਰੇਪ ਕਰਨ ਤੋਂ ਬਾਅਦ ਫਿਰ ਵੀ ਜਦੋਂ ਤਸੱਲੀ ਨਾ ਹੋਈ ਤਾਂ ਉਹਨੂੰ ਮਾਰ ਕੇ ਬੋਰੀ ਵਿੱਚ ਬੰਦ ਕਰਕੇ ਸੁੱਟ ਦਿੱਤਾ ਜਾਂਦਾ। ਇਹ ਉਸ ਦੇਸ਼ ਦੀ ਗੱਲ ਹੈ ਜਿੱਥੇ ਕਹਿੰਦੇ ਹੁੰਦੇ ਨੇ ਬੇਟੀ ਬਚਾਓ। ਤੇ ਯਾਰ ਮੈਂ ਹੈਰਾਨ ਆ ਤੁਹਾਡੇ ਵੱਡੇ ਲੀਡਰਾਂ ਦੇ, ਸਦਕੇ ਜਾਵਾਂ, ਲਾਹਨਤਾਂ ਪਾਉਣਾ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਤੁਹਾਡੀ ਸਿਕਿਉਰਿਟੀ ਦੇ ਵਿੱਚ ਤਾਂ ਹਜ਼ਾਰਾਂ ਬੰਦੇ, ਹਜ਼ਾਰਾਂ ਮੁਲਾਜ਼ਮ ਨੇ ਜਿਹੜੇ ਉਹ ਤੁਹਾਡੀ ਸਿਕਿਉਰਿਟੀ ਦੇ ਵਿੱਚ ਰਹਿੰਦੇ ਨੇ, ਤੇ ਇਹ ਨਾਜ਼ੁਕ ਬੱਚੀ ਜਿਹਦੇ ਨਾਲ ਰੇਪ ਹੋਇਆ, ਇਹ ਬੱਚੀਆਂ ਸੁਰੱਖਿਅਤ ਕਦੋਂ ਹੋਣਗੀਆਂ? ਸ਼ਰਮ ਆਉਂਦੀ ਹੈ ਕਹਿੰਦੇ ਨੂੰ ਵੀ ਜਿੱਥੇ ਅਸੀਂ ਰਹਿ ਰਹੇ ਹਾਂ ਇਹ ਦੇਸ਼ ਹੈ ਹੁਣ ਰਹਿਣ ਯੋਗ ਨਹੀਂ, ਇਹ ਹਵਾ ਹਵਾਨ ਹਵਾਨ ਕਹਿ ਲਈਏ ਆਪਾਂ, ਰਾਖਸ਼, ਇਹ ਉਹਨਾਂ ਦਾ ਦੇਸ਼ ਬਣਦਾ ਜਾ ਰਿਹਾ ਹੈ। ਤੇ ਗੱਲ ਕਰੀਏ ਉਹ ਢਾਈ ਸਾਲ ਦੀ, ਦੋ ਢਾਈ ਸਾਲ ਦੀ ਮਾਸੂਮ ਬੱਚੀ, ਪਤਾ ਨਹੀਂ ਕੀ ਲਾਲਚ ਦੇ ਕੇ ਉਸ ਦਰਿੰਦੇ ਨੇ ਉਹਨੂੰ ਨੋਚਿਆ ਹੋਵੇਗਾ ਤੇ ਉਸ ਤੋਂ ਬਾਅਦ ਵੀ ਕਿਤੇ ਉਹ ਦੱਸ ਨਾ ਦੇਵੇ ਆਪਣੇ ਪਰਿਵਾਰਕ ਮੈਂਬਰਾਂ ਨੂੰ, ਉਹਨੂੰ ਮਾਰ ਕੇ ਸੁੱਟ ਦਿੱਤਾ ਜਾਂਦਾ। ਉਹਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਧਰਨਾ ਵੀ ਲਗਾਇਆ ਜਾਂਦਾ ਹੈ ਰੋਡ ਦੇ ਉੱਤੇ ਤੇ ਸ਼ਾਇਦ ਡਰਾ ਧਮਕਾ ਕੇ ਉਹ ਧਰਨਾ ਵੀ ਚੁਕਵਾ ਲਿਆ ਜਾਂਦਾ ਹੈ। ਤੇ ਉਸ ਬੱਚੀ ਨੂੰ ਤੇ ਉਸ ਦਰਿੰਦੇ ਨੂੰ ਦਰਿੰਦੇ ਨੂੰ ਲੋਕਾਂ ਨੇ, ਉੱਥੇ ਜਿਹੜੀ ਭੀੜ ਸੀ, ਸੁਣਨ ਦੇ ਵਿੱਚ ਆਇਆ ਵੀ ਉਹਦੀ ਸੇਵਾ ਬਹੁਤ ਕੀਤੀ ਹੈ, ਉਹਨੂੰ ਕੁੱਟਿਆ ਬਹੁਤ, ਹੱਕ ਸੀ। ਤੇ ਇਹ ਜਿਹੜਾ ਦਰਿੰਦਾ ਸੀ ਇਹਨੂੰ ਜਿਉਂਦਾ ਨਹੀਂ ਛੱਡਣਾ ਚਾਹੀਦਾ ਸੀ, ਇਹਨੂੰ ਉੱਥੇ ਸਾਊਦੀ ਅਰਬ ਵਾਲਾ ਕਾਨੂੰਨ ਲਾਗੂ ਹੋਣਾ ਚਾਹੀਦਾ ਸੀ, ਉੱਥੇ ਹੀ ਮੌਕੇ ਤੇ ਸਜ਼ਾ ਦੇਣੀ ਚਾਹੀਦੀ ਸੀ, ਫਾਂਸੀ ਹੋਣੀ ਚਾਹੀਦੀ ਸੀ। ਪਰ ਇੱਥੇ ਦੇਸ਼ ਦੇ ਵਿੱਚ ਹੁੰਦਾ ਕੀ ਹੈ?
ਥੋੜ੍ਹੀ ਮੋਟੀ ਸਜ਼ਾ ਹੋ ਜੂਗੀ ਜਾਂ ਪੈਸੇ ਦੇ ਕੇ ਘਰਦਿਆਂ ਦਾ, ਘਰ ਵਾਲਿਆਂ ਦਾ ਮੂੰਹ ਬੰਦ ਕਰਾਇਆ ਜਾਵੇਗਾ। ਪਰ ਸ਼ਰਮ ਵਾਲੀ ਗੱਲ ਇਹ ਹੈ ਵੀ ਉਸ ਬੱਚੀ ਨੂੰ, ਢਾਈ ਸਾਲ ਦਾ ਇੱਕ ਨਾਜ਼ੁਕ ਫੁੱਲ ਜਿਹੜਾ ਹਲੇ ਤੱਕ ਖਿਲਿਆ ਵੀ ਨਹੀਂ, ਉਸ ਮਾਸੂਮ ਬੱਚੀ ਨੂੰ ਜਿਹਨੇ ਹਲੇ ਤੱਕ ਦੁਨੀਆ ਵੀ ਨਹੀਂ ਦੇਖੀ, ਉਹਨੂੰ ਨੋਚ-ਨੋਚ ਕੇ ਖਾਧਾ, ਉਹਦੇ ਨਾਲ ਬੜੀ ਦਰਿੰਦਗੀ ਦੇ ਨਾਲ ਜਿਹੜਾ ਰੇਪ ਕੀਤਾ ਉਸ ਦਰਿੰਦੇ ਨੇ। ਸ਼ਰਮ ਆਉਂਦੀ ਹੈ ਯਾਰ ਵੀ ਤੁਸੀਂ ਭੋਰਾ ਭਾਰਾ ਬੱਚੀਆਂ ਜਿਹੜੀਆਂ ਸੁਰੱਖਿਅਤ ਨਹੀਂ ਹੈਗੀਆਂ, ਆਪਣੇ ਘਰ ਤੋਂ ਬਾਹਰ ਆਪਣੀ ਗਲੀ ਦੇ ਵਿੱਚ ਨਹੀਂ ਲੰਘ ਸਕਦੀਆਂ, ਜਾ ਸਕਦੀਆਂ, ਖੇਡ ਸਕਦੀਆਂ, ਤੇ ਮਾਂ-ਬਾਪ ਨੂੰ ਵੀ ਡਰ ਲੱਗਿਆ ਰਹਿੰਦਾ ਵੀ ਕਿਤੇ ਮੇਰੇ ਬੱਚੇ ਨਾਲ ਹਾਦਸਾ ਨਾ ਹੋ ਜੇ। ਬੱਚਾ ਦੋ ਘੜੀ ਜੇ ਕਿਸੇ ਗਵਾਂਢੀ ਦੇ ਘਰੇ ਵੀ ਗਿਆ ਹੋਇਆ ਖੇਡਣ, ਦੋ ਘੜੀ ਲੇਟ ਹੋ ਜੇ ਨਾ, ਮਾਂ-ਬਾਪ ਨੂੰ ਅੰਦਰੋਂ ਵੱਡ-ਵੱਡ ਖਾਣ ਲੱਗ ਜਾਂਦਾ ਹੁੰਦਾ ਵੀ ਸਾਡੇ ਬੱਚੇ ਨਾਲ ਪਤਾ ਨਹੀਂ ਕੀ ਹੋ ਗਿਆ ਹੋਊਗਾ, ਵੀ ਸਾਡੀ ਕੁੜੀ ਪਤਾ ਨਹੀਂ ਕਿੱਥੇ ਚਲੀ ਗਈ। ਪਰ ਇਸ ਮਾਂ-ਬਾਪ ਦੇ ਦਿਲ ਦੇ ਉੱਤੇ ਕੀ ਬੀਤਦੀ ਹੋਊ। ਇਹ ਵੀ ਦੱਸ ਦਵਾਂ ਕਿ ਇਹ ਬੱਚਾ ਸ਼ਾਇਦ ਪ੍ਰਵਾਸੀ ਪਰਿਵਾਰ ਦਾ ਸੀ, ਜੋ ਕਿ ਇੱਕ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਫੈਕਟਰੀ ਦੇ ਅੰਦਰ ਹੀ ਕਹਿ ਲਈਏ ਵੀ ਉੱਥੇ ਕਮਰੇ ਦੇ ਵਿੱਚ ਕਮਰਾ ਦਿੱਤਾ ਹੋਇਆ ਹੁੰਦਾ ਫੈਕਟਰੀ ਵਾਲਿਆਂ ਦਾ, ਤੇ ਉੱਥੇ ਹੀ ਰਹਿੰਦਾ ਸੀ। ਉਹ ਸ਼ਖਸ ਜਿਹਨੇ ਇਹ ਰੇਪ ਕੀਤਾ, ਸ਼ਾਇਦ ਉਹ ਵੀ ਉੱਥੇ ਹੀ ਰਹਿੰਦਾ ਹੋਵੇਗਾ। ਬੜੀ ਬੇਰਹਿਮੀ ਦੇ ਨਾਲ ਉਸ ਦਰਿੰਦੇ ਨੇ ਇਸ ਬੱਚੀ ਨੂੰ ਨੋਚਿਆ ਤੇ ਉਹਨੂੰ ਮਾਰਨ ਤੋਂ ਬਾਅਦ ਇੱਕ ਬੋਰੀ ਦੇ ਵਿੱਚ ਪਾ ਕੇ ਉਸ ਨੂੰ ਫੈਕਟਰੀ ਦੀ ਕੰਧ ਤੋਂ ਬਾਹਰ ਸੁੱਟ ਦਿੱਤਾ ਜਾਂਦਾ। ਤੇ ਜਦੋਂ ਇਸ ਘਟਨਾ ਦੇ ਬਾਰੇ ਪਤਾ ਲੱਗਦਾ ਹੈ ਤੇ ਲੋਕਾਂ ਨੂੰ, ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ ਪਾਇਆ ਜਾਂਦਾ ਹੈ। ਤੇ ਉਹਨਾਂ ਨੇ ਜਦੋਂ ਪਤਾ ਲੱਗਦਾ ਉਸ ਦੇ ਬਾਰੇ ਵੀ ਇਸ ਬੰਦੇ ਨੇ ਕਰਿਆ, ਤਾਂ ਕਾਬੂ ਆਉਣ ਤੋਂ ਬਾਅਦ ਟਰੇਸ ਕੀਤਾ ਹੋਵੇਗਾ ਸ਼ਾਇਦ ਪੁਲਿਸ ਨੇ। ਸਲੂਟ ਕਰਦੇ ਆ ਵੀ ਚਲੋ ਕਿਸੇ ਕੰਮ ਦੇ ਵਿੱਚ ਤਾਂ ਪਹਿਲ ਕੀਤੀ ਪੁਲਿਸ ਨੇ ਵੀ ਬੜੀ ਤੇਜ਼ੀ ਦੇ ਨਾਲ ਜਿਹੜਾ ਉਸ ਦਰਿੰਦੇ ਨੂੰ ਫੜਿਆ। ਤੇ ਖਬਰਾਂ ਇਹ ਵੀ ਸੂਤਰਾਂ ਤੋਂ ਸੁਣਨ ਦੇ ਵਿੱਚ ਮਿਲ ਮਿਲ ਰਹੀਆਂ ਨੇ ਕਿ ਉਸ ਦਰਿੰਦੇ ਨੂੰ ਨਾਲ ਲਿਜਾ ਕੇ, ਉਸ ਬੱਚੀ ਨੂੰ ਨਾਲ ਲਿਜਾ ਕੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਮੈਡੀਕਲ ਕਰਵਾਉਣ ਲਈ ਗਿਆ ਹੋਇਆ ਸਿਵਲ ਹਸਪੀਟਲ ਮਲੇਰਕੋਟਲਾ ਦੇ ਵਿੱਚ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਤੁਸੀਂ ਇਸ ਵੀਡੀਓ ਨੂੰ ਕਿੰਨਾ ਕੁ ਸ਼ੇਅਰ ਕਰਦੇ ਹੋ, ਤੁਸੀਂ ਉਸ ਬੱਚੀ ਨੂੰ ਇਨਸਾਫ ਦਿਵਾਉਣ ਦੇ ਲਈ ਇਸ ਵੀਡੀਓ ਨੂੰ ਕਿੰਨਾ ਕੁ ਸ਼ੇਅਰ ਕਰਦੇ ਹੋ, ਕਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੋਲ ਪਹੁੰਚਦੀ ਕਰਦੇ ਹੋ ਇਸ ਵੀਡੀਓ ਨੂੰ, ਕਿ ਉਸ ਦਰਿੰਦੇ ਨੂੰ ਆ ਜਿਹੜੀ ਅਜਿਹੀ ਸਜ਼ਾ ਮਿਲੇ ਵੀ ਉਹਦੀਆਂ ਸੱਤ ਪੁਸ਼ਤਾਂ ਜਿਹੜੀਆਂ ਯਾਦ ਰੱਖਣ, ਸੱਤ ਪੀੜ੍ਹੀਆਂ ਯਾਦ ਰੱਖਣ ਵੀ, ਤੇ ਹੋਰ ਲੋਕਾਂ ਨੂੰ ਵੀ ਇਸ ਗੱਲ ਤੋਂ ਸੇਧ ਮਿਲਣੀ ਚਾਹੀਦੀ ਹੈ ਵੀ ਜਿਹੜਾ ਉਹਨੇ ਇਹ ਗੰਦਾ ਤੇ ਘਿਨਾਉਣਾ ਕੰਮ ਕੀਤਾ ਵੀ ਇਹ ਮੁੜ ਕੇ ਕੋਈ ਨਾ ਕਰੇ। ਸਰਕਾਰ ਨੂੰ ਵੀ ਚਾਹੀਦਾ ਵੀ ਇਸ ਦੇ ਉੱਤੇ ਇੱਕ ਕਾਨੂੰਨ ਬਣਾਉਣਾ ਚਾਹੀਦਾ, ਸਖਤ ਤੋਂ ਸਖਤ ਔਨ the support ਸਜ਼ਾ ਹੋਣੀ ਚਾਹੀਦੀ ਹੈ ਉਸ ਬੰਦੇ ਨੂੰ, ਫਾਂਸੀ ਦੀ ਸਜ਼ਾ ਤੋਂ ਘੱਟ ਨਹੀਂ ਹੋਣੀ ਚਾਹੀਦੀ। ਦੋ ਚਾਰ ਦੀ ਦੋ ਚਾਰ ਸਾਲ ਦੀ ਸਜ਼ਾ ਭੁਗਤ ਕੇ ਆ ਕੇ ਬਾਹਰ ਉਹ ਫਿਰ ਦੁੱਧ ਧੋਤਾ ਹੋ ਜਾਂਦਾ ਨਾ, ਕਿਸੇ ਦਾ ਘਰ ਬਰਬਾਦ ਕਰਿਆ ਉਹਨੇ। ਤੇ ਉਸ ਬੱਚੀ ਦੇ ਮਾਪੇ ਨੇ ਜਿਹੜੇ ਪਤਾ ਨਹੀਂ ਕੀ ਮੂੰਹ ਲੈ ਕੇ ਲੋਕਾਂ ਦੇ ਸਾਹਮਣੇ ਆਉਣਗੇ।
ਜਦੋਂ ਇਸ ਘਟਨਾ ਦੇ ਬਾਰੇ ਮੈਨੂੰ ਪਤਾ ਲੱਗਦਾ ਤੇ ਅੰਦਰੋਂ ਝੰਜੋੜਿਆ ਜਾਂਦਾ, ਮਨ ਹੈ ਜਿਹੜਾ ਅੰਦਰੋਂ ਰੋਣ ਲੱਗਦਾ, ਕੁਰਲਾਉਂਦਾ ਹੈ ਵੀ ਯਾਰ ਬੱਚੀਆਂ ਸੇਫ ਨਹੀਂ ਹੈਗੀਆਂ, ਦੋ ਢਾਈ ਸਾਲ ਦੀਆਂ ਬੱਚੀਆਂ ਨਾਲ ਇਦਾਂ ਕਰਦੇ ਨੇ। ਬੜੀ ਸ਼ਰਮ ਦੀ ਗੱਲ ਆ। ਤੇ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਕਰਦੇ ਆ ਵੀ ਇਸ ਦਰਿੰਦੇ ਦੇ ਉੱਤੇ ਕਾਨੂੰਨੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ। ਤੇ ਇਹ ਲੋਕਾਂ ਦੇ ਹੱਥਾਂ ਤੋਂ ਤਾਂ ਹੱਥਾਂ ਵਿੱਚੋਂ ਤਾਂ ਉੱਥੋਂ ਬਚ ਗਿਆ, ਜਿਹੜੇ ਲੋਕਾਂ ਨੇ ਇਹਨੂੰ ਕੁੱਟਿਆ, ਇਹਦੀ ਸੇਵਾ ਕੀਤੀ ਚੰਗੀ ਤਰ੍ਹਾਂ, ਉੱਥੇ ਥੋੜਾ ਜਿਹਾ ਹੋਰ ਖੁੱਲ੍ਹ ਕੇ ਇਹਦੀ ਸੇਵਾ ਕਰਨੀ ਚਾਹੀਦੀ ਸੀ ਤਾਂ ਕਿ ਇਹਨੂੰ ਪਤਾ ਲੱਗਦਾ ਵੀ ਹਾਂ, ਇਸ ਜਿਹੜਾ ਇਹਨੇ ਜੁਰਮ ਕੀਤਾ ਉਹਦੀ ਸਜ਼ਾ ਇਹ ਇੰਨੀ ਕੁ ਨਹੀਂ ਹੈਗੀ, ਬਹੁਤ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਹੋਰ ਮਤੇ ਤਾਂ ਬਥੇਰੇ ਤੁਸੀਂ ਪਾਸ ਕਰ ਲੈਂਦੇ ਹੋ, ਹਨਾ, ਵਿਧਾਨ ਸਭਾ 'ਚ, ਲੋਕ ਸਭਾ ਦੇ ਵਿੱਚ ਸੈਸ਼ਨਾਂ ਦੌਰਾਨ ਤੁਸੀਂ ਇੱਕ ਦੂਜੇ ਨੂੰ ਬੜਾ ਮਾੜੀ ਸ਼ਬਦਾਵਲੀ ਬੋਲਦੇ ਹੋ। ਓਏ ਮਾਂ ਦਿਓ ਪੁੱਤੋ, ਜੇ ਤੁਸੀਂ ਸੱਚੀ ਪੰਜਾਬ ਦਾ ਭਲਾ ਚਾਹੁੰਦੇ ਹੋ, ਸੱਚੀ ਤੁਸੀਂ ਇਸ ਦੇਸ਼ ਦਾ ਭਲਾ ਚਾਹੁੰਦੇ ਹੋ, ਇਸ ਦੇਸ਼ ਦੇ ਵਾਸੀ ਅਖਵਾਉਂਦੇ ਹੋ, ਤਾਂ ਇਹਦੇ ਪ੍ਰਤੀ ਜਿਹੜੇ ਤੁਹਾਡੇ ਫਰਜ਼ ਨੇ ਉਹਨਾਂ ਦੇ ਉੱਤੇ ਖਰੇ ਉਤਰੋ, ਨਾ ਕਿ ਤਨਖਾਹਾਂ ਲੈ ਕੇ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਹੂਟਰ ਮਾਰ ਕੇ ਆਮ ਲੋਕਾਂ ਨੂੰ ਕੁੱਤੇ ਸਮਝਦੇ ਹੋਏ ਉੱਤੋਂ ਲੰਘ ਜਾਣਾ। ਇਸ ਜਿਹੜੀ ਘਟਨਾ ਹੋਈ ਹੈ ਇਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਂ ਹੋਰ ਵੀ ਜਥੇਬੰਦੀਆਂ ਨੂੰ ਇਹ ਅਪੀਲ ਕਰਦਾ, ਚਾਹੇ ਉਹ ਪ੍ਰਵਾਸੀਆਂ ਦੀ ਕੁੜੀ ਹੈ, ਬੱਚੀ ਤਾਂ ਬੱਚੀ ਹੈ। ਤੇ ਜਿਸ ਦੇਸ਼ ਦੇ ਵਿੱਚ ਇਹ ਨਾਅਰਾ ਦਿੱਤਾ ਜਾਂਦਾ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਲੋਕ ਤਾਂ ਹੀ ਨੇ ਜਿਹੜੇ ਧੀਆਂ ਜੰਮਣ ਤੋਂ ਡਰਦੇ ਨੇ ਵੀ ਕਿਤੇ ਸਾਡੇ ਬੱਚੇ ਨਾਲ ਆਹ ਕੰਮ ਨਾ ਹੋ ਜੇ। ਤਾਂ ਹੀ ਨੇ ਲੋਕ ਜਿਹੜੇ ਕੁੜੀਆਂ ਹੁੰਦੇ ਪਤਾ ਲੱਗਦਾਗਾ ਤਾਂ ਕੁੱਖਾਂ ਵਿੱਚ ਹੀ ਮਰਾ ਦਿੰਦੇ ਨੇ। ਸਿਰਫ ਇਹੀ ਕਾਰਨ ਹੈ। ਇਹ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਨਹੀਂ ਹੁੰਦੀ ਵੀ ਯਾਰ ਮੈਂ ਵਿਆਹ ਕਿਵੇਂ ਕਰੂੰਗਾ ਇਹਦਾ, ਮੈਂ ਖਰਚਾ ਕਿਵੇਂ ਕਰੂੰਗਾ। ਨਾ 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 ਨਾ, ਇਹ ਗੱਲਾਂ ਨਹੀਂ ਹੁੰਦੀਆਂ। ਇਹ ਗੱਲ ਹੁੰਦੀ ਹੈ ਵੀ ਸਮਾਜ ਦੇ ਵਿੱਚ ਮੇਰੀ ਇਹ ਬੱਚੀ ਕੀ ਸੁਰੱਖਿਅਤ ਹੈ, ਕਿ ਉਹਨੂੰ ਜਿਹੜਾ ਉਹਦੀ ਸੁਰੱਖਿਆ ਦੇ ਲਈ ਜਿਹੜੇ ਕਾਨੂੰਨ ਨੇ ਕੀ ਉਹ ਸੱਚੀ ਜ਼ਮੀਨੀ ਪੱਧਰ ਤੇ ਲਾਗੂ ਹੁੰਦੇ ਨੇ ਜਾਂ ਨਹੀਂ। ਹਵਾ ਦੇ ਵਿੱਚ ਸ਼ੋਸ਼ੇਬਾਜ਼ੀਆਂ ਹੁੰਦੀਆਂ ਨੇ, ਹਵਾ ਦੇ ਵਿੱਚ ਹਵਾਈ ਫਾਇਰ ਹੁੰਦੇ ਨੇ, ਗੱਲਾਂ ਉੱਡਦੀਆਂ ਨੇ ਕਿ ਹਾਂਜੀ ਬੱਚੀਆਂ ਸੇਫ ਨੇ ਇਦਾਂ ਇਦਾਂ ਕਰਕੇ। ਪਰ ਲਾਹਨਤਾਂ ਦਿੰਨਾ ਮੈਂ ਉਹਨਾਂ ਲੋਕਾਂ ਨੂੰ, ਉਹਨਾਂ ਦੀ ਸੋਚ ਨੂੰ ਜਿਹੜੇ ਐਡੀ ਗੰਦੀ ਤੇ ਘਟੀਆ ਸੋਚ ਦੇ ਮਾਲਕ ਨੇ, ਜਿਨੇ ਦੋ ਢਾਈ ਸਾਲ ਦੀ ਨਾਬਾਲਗ ਬੱਚੀ ਨੂੰ ਹੈ ਜਿਹੜਾ ਆਪਣਾ ਸ਼ਿਕਾਰ ਬਣਾਇਆ, ਉਸ ਨਾਲ ਰੇਪ ਕੀਤਾ। ਸੋਚੋ ਉਸ ਸਮੇਂ ਉਸ ਬੱਚੀ ਦੇ ਉੱਤੇ ਕੀ ਬੀਤਦੀ ਹੋਊ ਤੇ ਜਦੋਂ ਉਹਨੂੰ ਮਾਰ ਦਿੱਤਾ ਤਾਂ ਉਹਦੇ ਮਾਪਿਆਂ ਦੇ ਉੱਤੇ ਕੀ ਬੀਤਦੀ ਹੋਊ।
ਯਾਰ, ਤੁਸੀਂ ਡੀਡੀ ਡਿਜੀਟਲ ਇੰਡੀਆ ਬਣਾਉਣ ਦੀ ਗੱਲ ਕਰਦੇ ਹੋ, ਤੁਸੀਂ ਖੁਦ ਦੇਖੋ ਵੀ ਤੁਹਾਡਾ ਇੰਡੀਆ ਜਿਹੜਾ ਗਾ ਉਹ ਕੀ ਡਿਜ਼ਰਵ ਕਰਦਾਗਾ। ਕਹਿ ਲਓਗੇ ਤੁਸੀਂ ਵੀ ਸਾਡਾ ਡਿਜੀਟਲ ਇੰਡੀਆ? ਬੱਚਿਆਂ ਨਾਲ ਇੱਦਾਂ ਦੀਆਂ ਹਰਕਤਾਂ, ਐਡੀਆਂ ਗੰਦੀਆਂ ਹਰਕਤਾਂ ਹੁੰਦੀਆਂ ਨੇ, ਕੀ ਤੁਸੀਂ ਕਹਿ ਲਓਗੇ ਵੀ ਇਹ ਡਿਜੀਟਲ ਇੰਡੀਆ? ਬੇਟੀ ਪੜ੍ਹਾਓ ਬੇਟੀ ਬਚਾਓ ਦਾ ਸਿਰਫ ਨਾਰਾ ਹੀ ਨਹੀਂ, ਸਗੋਂ ਇਹ ਜ਼ਮੀਨੀ ਪੱਧਰ ਦੇ ਉੱਤੇ ਵੀ ਲਾਗੂ ਹੋਣਾ ਚਾਹੀਦਾ। ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਵੀ ਅਪੀਲ ਕਰਦਾ ਵੀ ਜੇ ਤੁਹਾਡੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ ਤਾਂ ਇਸ ਜਿਹੜੀ ਘਟਨਾ ਹੋਈ ਹੈ, ਜ਼ਮੀਨੀ ਪੱਧਰ ਤੇ ਤੁਸੀਂ ਖੁਦ ਇਸ ਦੇ ਉੱਤੇ ਤੁਸੀਂ ਆਪ ਜਿਹੜੀ ਕਾਰਵਾਈ ਕਰਵਾਉਣੀ ਹੈ। ਤੇ ਪ੍ਰਧਾਨ ਮੰਤਰੀ ਸਾਹਿਬ, ਤੁਹਾਨੂੰ ਵੀ ਬੇਨਤੀ ਹੈ ਵੀ ਇਕੱਲਾ ਗੱਲਾਂ ਦੇ ਵਿੱਚ ਹੀ ਨਾ ਕਰਿਆ ਕਰੋ ਵੀ ਬੇਟੀ ਪੜ੍ਹਾਓ ਬੇਟੀ ਬਚਾਓ। ਬੇਟੀ ਅਗਲਾ ਕਿੱਥੋਂ ਬਚਾ ਲੂਗਾ? ਇਦਾਂ ਦੀਆਂ ਗੰਦੀਆਂ ਹਰਕਤਾਂ ਹੁੰਦੀਆਂ ਨੇ ਦੋ ਦੋ ਢਾਈ ਢਾਈ ਸਾਲ ਦੀਆਂ ਬੱਚੀਆਂ ਦੇ ਨਾਲ। ਤੇ ਮੈਂ ਬੇਨਤੀ ਕਰਦਾ ਹੋਰ ਵੀ ਜਥੇਬੰਦੀਆਂ ਨੂੰ, ਬੇਸ਼ੱਕ ਉਹ ਪ੍ਰਵਾਸੀਆਂ ਦੀ ਕੁੜੀ ਹੈ, ਬੇਸ਼ੱਕ ਤੇ ਉਹ ਪੰਜਾਬ ਦੇ ਨਹੀਂ ਵਸਨੀਕ ਹੈਗੇ, ਪਰ ਇਹ ਜਿਹੜਾ ਕੰਮ ਹੋਇਆ ਇਹ ਪੰਜਾਬ ਦੀ ਉਸ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਇਹ ਕਾਂਡ ਹੋਇਆ, ਇਹ ਘਟਨਾ ਹੋਈ ਹੈ, ਇਹ ਗੰਦੀ ਹਰਕਤ ਹੋਈ ਹੈ ਤੇ ਆਪਾਂ ਇਹਨੂੰ ਸਾਰਿਆਂ ਨੇ ਦਾਗ ਨਹੀਂ ਲੱਗਣ ਦੇਣਾ ਤੇ ਬਣਦੀ ਕਾਰਵਾਈ ਹੈ ਜਿਹੜੀ ਇਸ ਦੇ ਪ੍ਰਤੀ ਕਰਵਾਉਣੀ ਚਾਹੀਦੀ ਹੈ। ਤੇ ਮੇਰੀ ਥਾਣਾ ਸਦਰ ਦੇ ਛੰਨਾ ਦੇ ਐਸਐਚਓ ਸਾਹਿਬ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਹੁੰਦੀ ਹੈ ਤੇ ਉਹਨਾਂ ਨੇ ਕਿਹਾ ਕਿ ਵੀ ਮੈਂ ਅੱਜ ਕਿਸੇ ਕੰਮ ਦੇ ਲਈ ਹਾਈ ਕੋਰਟ ਗਿਆ ਹੋਇਆ ਸੀ ਤੇ ਮੇਰੇ ਨੌਲੇਜ ਦੇ ਵਿੱਚ ਇਹ ਗੱਲ ਹੋਈ ਹੈ, ਹੁਣ ਤੋਂ ਦੋ ਘੰਟੇ ਬਾਅਦ ਜਿਹੜੀ ਇਸ ਦੀ ਰਿਪੋਰਟ ਹੈ ਉਹ ਤੁਹਾਨੂੰ ਮਿਲ ਜਾਵੇਗੀ। ਤੇ ਐਸਐਚਓ ਸਾਹਿਬ, ਉਮੀਦ ਕਰਦੇ ਆ ਵੀ ਬੜੀ ਇਮਾਨਦਾਰੀ ਦੇ ਨਾਲ ਹੈ ਜਿਹੜਾ ਪਰਿਵਾਰ ਦੇ ਉੱਤੇ ਕੋਈ ਪ੍ਰੈਸ਼ਰ ਨਾ ਬਣਾਉਂਦੇ ਹੋਏ ਇਹ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਤੇ ਜਿਹੜਾ ਆਰੋਪੀ ਹੈ ਉਹਨੂੰ ਬਣਦੀ ਸਜ਼ਾ ਹੋਣੀ ਚਾਹੀਦੀ ਹੈ। ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਇਹ ਮਾਮਲਾ ਜਿਹੜਾ ਇੱਥੇ ਹੀ ਇਹ ਦਬ ਦੁਬ ਜਾਵੇ ਤੇ ਅੱਗੇ ਕੋਈ ਹੋਰ ਬੱਚੀ ਹੈ ਜਿਹੜੀ ਇਸ ਘਟਨਾ ਦਾ ਸ਼ਿਕਾਰ ਹੋਣ ਦੇ ਲਈ ਉਡੀਕ ਰਹੀ ਹੋਵੇ ਵੀ ਹਾਂ ਕਿਤੇ ਉਸ ਦੇ ਨਾਲ ਨਾ ਇਹ ਗੱਲਬਾਤ ਹੋ ਜੇ। ਸੋ ਬੇਨਤੀ ਕਰਦਾ ਮੈਂ ਹੱਥ ਜੋੜ ਕੇ, ਮੈਂ ਹੱਥ ਜੋੜਦਾ ਇਸ ਗੱਲ ਪਿੱਛੇ ਤੁਹਾਡੇ ਪ੍ਰਸ਼ਾਸਨ ਦੇ ਵੀ ਤੇ ਸਾਰਿਆਂ ਦੇ, ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦੀ ਵੀ ਇਹ ਨੌਲੇਜ ਦੇ ਵਿੱਚ ਗੱਲ ਆਵੇ, ਉਹ ਇਸ ਦੇ ਉੱਤੇ ਬਣਦੀ ਕਾਰਵਾਈ ਕਰਨ ਤੇ ਉਸ ਪਰਿਵਾਰ ਦਾ ਸਾਥ ਦੇਣ ਤੇ ਦੋਸ਼ੀ ਨੂੰ ਹੈ ਜਿਹੜਾ ਬਣਦੀ ਕਾਰਵਾਈ ਕਰਨ ਦੇ ਵਿੱਚ ਮਦਦ ਕੀਤੀ ਜਾਵੇ। ਉਮੀਦ ਹੈ ਵੀ ਸਾਰੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ। ਉਸ ਫੁੱਲਾਂ ਜਿਹੀ ਬੱਚੀ ਜੋ ਕਿ ਦੋ ਢਾਈ ਸਾਲ ਦੀ, ਮਹਿਜ ਦੋ ਢਾਈ ਸਾਲ ਦੀ ਉਮਰ ਦੀ ਬੱਚੀ ਸੀ, ਉਹਨੂੰ ਇਨਸਾਫ ਦਿਵਾਉਣ ਦੇ ਲਈ ਕਿਤੇ ਇਹ ਨਾ ਹੋ ਜੇ।
ਵੀ ਇਹ ਬੱਚੀ ਵੀ ਹੈ ਜਿਹੜੀ ਐਵੇਂ ਕਾਪੀਆਂ, ਆਪਾਂ ਕਹਿ ਲਈਏ ਵੀ ਕਾਨੂੰਨ ਦੇ ਉਹਨਾਂ ਪੰਨਿਆਂ ਦੇ ਵਿੱਚ ਸਿਰਫ ਇੱਕ ਕੱਚੇ ਪਰਚੇ ਦੇ ਵਾਂਗ ਰੁਲ ਕੇ ਰਹਿ ਜਾਵੇ ਤੇ ਬਾਅਦ ਚ ਕੋਈ ਕੰਪਰੋਮਾਈਜ਼ ਹੋ ਜਾਵੇ। ਬਸ ਬੇਨਤੀ ਇਹੀ ਕਰਦਾ ਵੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਸ ਪਰਿਵਾਰ ਦਾ ਸਾਥ ਦਿਓ ਵੱਧ ਤੋਂ ਵੱਧ। ਇਸੇ ਉਮੀਦ ਦੇ ਨਾਲ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਂ ਅੱਗੇ ਕਹਿੰਦਾ ਨਹੀਂ ਵੀ ਵੀਡੀਓ ਨੂੰ ਸ਼ੇਅਰ ਕਰਿਓ, ਪਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਪਹੁੰਚਦੀ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।